ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਟੀਸਟਾ ਦੇ ਸੂਟ ਰਹਿਣਗੇ। ਇਹ ਵੀ ਆਪਾਂ ਘੱਟ ਪ੍ਰਾਈਸ ਦੇ ਵਿੱਚ ਆਫਰ ਦੇ ਵਿੱਚ ਰੱਖੇ ਹੋਏ ਨੇ, ਜਿਹੜੀਆਂ ਮੇਰੀਆਂ ਭੈਣਾਂ ਨੂੰ ਪਸੰਦ ਨੇ। ਜਲਦੀ ਜਲਦੀ ਆਪਣੇ ਸੂਟ ਸਕਰੀਨਸ਼ਾਟ ਲੈ ਕੇ ਮੈਸੇਜ ਕਰਕੇ ਬੁੱਕ ਕਰ ਲਓ ਜੀ। ਜਿੰਨੇ ਵੀ ਆਪਣੇ ਕੋਲੇ ਟੀਸਟਾ ਦੇ ਸੂਟ ਨੇ ਜੀ, ਮੈਚਿੰਗ ਆਲ ਓਵਰ ਸਾਰੇ ਆਪਾਂ ਅੱਜ ਵੀਡੀਓ ਦੇ ਵਿੱਚ ਪਾ ਦੇਣੇ ਆ। ਇਸ ਤੋਂ ਅਲੱਗ ਕੋਈ ਵੀ ਟੀਸਟਾ ਦਾ, ਕੁਛ ਕੁ ਇਹਦੇ ਵਿੱਚ ਟੀਸਟਾ ਕਾਟਨ ਦੇ ਨੇ, ਕੁਛ ਥੋੜੇ ਹਲਕੀ ਸ਼ਾਈਨਿੰਗ ਵਾਲੇ ਨੇ। ਬਹੁਤ ਸੋਹਣੀ ਫੈਬਰਿਕ ਹੈ, ਦੋ ਤਿੰਨ ਤਰ੍ਹਾਂ ਦੀ ਜਿਹੜੀ ਹੈਗੀ ਹੈ ਫੈਬਰਿਕ ਹੈ ਜੀ। ਟੀਸਟਾ ਦਾ ਤੁਹਾਨੂੰ ਪਤਾ ਹੈਗਾ ਬਿਨਾਂ ਲਾਈਨਿੰਗ ਤੋਂ ਬਣਨਗੇ। ਜੇ ਮੇਰੀ ਕੋਈ ਭੈਣ ਹੈ ਨਾ ਬਾਹਰੋਂ ਵੀ ਬਾਹਰਲੀ ਕੰਟਰੀ ਤੋਂ ਆ, ਉਹ ਤਾਂ ਦੇਖੋ ਲਾਈਨਿੰਗ ਲਾਈਕ ਕਰਦੇ ਨੇ, ਤਾਂ ਉਹਨਾਂ ਦੇ ਲਾਈਨਿੰਗ ਬਾਹਰਲਾ ਕਸਟਮਰ ਹਰੇਕ, ਚਾਹੇ ਉਹ ਕਾਟਨ ਦਾ ਸੂਟ ਹੈ ਚਾਹੇ ਸਿੰਥੈਟਿਕ ਹੈ, ਉਹਨਾਂ ਨੇ ਸੂਟ ਦੇ ਲਾਈਨਿੰਗ ਲਗਾਉਣੀ ਹੀ ਲਗਾਉਣੀ ਹੈ। ਤੁਸੀਂ ਸੂਟ ਦੀ ਲਾਈਨਿੰਗ ਲਗਵਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ ਇਹਦੇ ਵਿੱਚ ਵੀ ਇਹ 'ਤੇ ਲਾਈਨਿੰਗ ਲੱਗਣੀ ਨਹੀਂ। ਜਿਹੜੀਆਂ ਇੰਡੀਆ ਦੇ ਵਿੱਚ ਭੈਣਾਂ ਨੇ, ਜੇ ਉਹਨਾਂ ਨੇ ਨਹੀਂ ਲਗਵਾਉਣੀ ਤਾਂ ਉਹ ਨਾ ਵੀ ਲਗਵਾਉਣ, ਕੋਈ ਚੱਕਰ ਨਹੀਂ ਜੀ। ਚਲੋ ਜੀ, ਆਪਾਂ ਹੁਣ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉਹਨੂੰ ਵੀ ਤੁਸੀਂ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਸ਼ਾਮ ਨੂੰ ਤੇ ਸਵੇਰੇ ਸੂਟਾਂ ਦੀ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਫੇਸਬੁੱਕ ਤੇ ਆਪਣਾ ਰਾਜਵਿੰਦਰ ਬਲੌਗ ਜਿਹੜਾ, ਸੌਰੀ, ਰਾਜਵਿੰਦਰ ਕੌਰ ਜਿਹੜਾ ਪੇਜ ਆਪਾਂ ਨੇ ਬਣਾ ਲਿਆ, ਉਹ ਸਹੀ ਰਾਤ ਹੋਇਆ ਥੋੜਾ ਜਿਹਾ ਉਹਦਾ ਸਹੀ ਨਹੀਂ ਹੋ ਰਿਹਾ ਸੀ, ਹੁਣ ਸਹੀ ਚੱਲ ਪਿਆ ਜੀ। ਉਹਦੀ ਮੈਂ ਪ੍ਰੋਫਾਈਲ ਪਿਕ ਦੱਸਦਾ ਤੁਹਾਨੂੰ, ਦੋ ਤਿੰਨ ਆਈਡੀਆਂ ਸ਼ੋਅ ਹੋ ਰਹੀਆਂ ਨੇ ਰਾਜਵਿੰਦਰ ਕੌਰ ਦੇ ਨਾਂ ਤੇ ਮੇਰੀ ਪਿਕ ਨਾਲ ਹੀ, ਉਹ ਅਸੀਂ ਅੱਜ ਬੰਦ ਕਰਾਉਣੀਆਂ ਨੇ। ਪਹਿਲਾਂ ਵਾਲੇ ਤੇ ਜਿਹੜੇ ਪੇਜ ਆਪਣੇ ਬਣੇ ਹੋਏ, ਉਹਨਾਂ ਦੇ ਪਾਸਵਰਡ ਨਹੀਂ ਲੱਭੇ, ਪੁਰਾਣੇ ਫੋਨ ਦੇ ਵਿੱਚ ਰਹਿ ਗਏ, ਇਸ ਕਰਕੇ ਉਹ ਸਾਨੂੰ ਬੰਦ ਕਰਨੀਆਂ ਪੈ ਗਈਆਂ। ਰਾਜਵਿੰਦਰ ਕੌਰ ਉੱਤੇ ਆ ਰਿਹਾ ਜੀ ਪ੍ਰੋਫਾਈਲ ਪਿਕ, ਜਿਹੜਾ ਮੈਂ ਤੀਆਂ ਦੇ ਵਿੱਚ ਗਾਜਰੀ ਸੂਟ ਪਾ ਕੇ ਗਈ ਸੀ, ਉਹਦੀ ਉੱਤੇ ਪਿਕ ਲੱਗੀ ਹੋਈ ਹੈ, ਤੁਸੀਂ ਉਹਨੂੰ ਜ਼ਰੂਰ ਫੋਲੋ ਕਰੋ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰੇ ਸੂਟ ਅੱਜ ਆਪਾਂ ਤੁਹਾਨੂੰ ਪਹਿਲਾਂ ਮੈਂ ਮੈਚਿੰਗ ਸੂਟ ਦਿਖਾਦਾ, ਉਸ ਤੋਂ ਬਾਅਦ ਆਪਾਂ ਆਲ ਓਵਰ ਸੂਟ ਦਿਖਾਵਾਂਗੇ। ਲਓ ਜੀ, ਕੁਛ ਕੁ ਸੂਟਾਂ ਦੇ ਉੱਪਰ ਥੋੜਾ ਵਰਕ ਹੋਇਆ ਹੋਇਆ ਜੀ, ਕੁਛ ਵਿਦਆਊਟ ਵਰਕ ਤੋਂ। ਲਓ ਜੀ, ਇਹ ਮਸਟਰਡ ਕਲਰ ਹੈ। ਮੈਂ ਤੁਹਾਨੂੰ ਦੱਸਦਾ ਵੀ ਇਹ ਇੱਕ ਇੱਕ ਮਿਲਣਗੇ ਜਾਂ ਦੋ ਦੋ, ਫਿਰ ਦੀ ਭੈਣਾਂ ਮੈਸੇਜ ਕਰੀ ਜਾਂਦੀਆਂ ਨੇ। ਲਓ ਜੀ, ਇਹ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹਦੀ ਟੀਸਟਾ ਦੀ ਸਲਵਾਰ ਰਹੇਗੀ ਜੀ, ਟੀਸਟਾ ਦੀ ਸ਼ਰਟ ਰਹੇਗੀ। ਲਓ ਜੀ, ਦੇਖੋ, ਆਪਾਂ ਤੁਹਾਨੂੰ ਗਲਤ ਚੀਜ਼ ਨਹੀਂ ਦੇਵਾਂਗੇ, ਸਟੈਂਪ ਚੈੱਕ ਕਰਾ ਕੇ ਦੇਵਾਂਗੇ। ਲਓ ਜੀ, ਦਿਖ ਰਹੀ ਹੈ ਥੋੜਾ ਜਿਹਾ ਮੈਨੂੰ ਇੱਧਰੋਂ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਰਹੂਗਾ, ਬਹੁਤ ਸੋਹਣਾ। ਜੋ ਵੀ ਇਹਦੇ ਵੀ ਇਸ ਪ੍ਰਿੰਟ ਦੇ ਵਿੱਚ ਇੱਕ ਦੋ ਕਲਰ ਹੋਣਗੇ, ਮੈਂ ਜਿਵੇਂ ਜਿਵੇਂ ਮੇਰੇ ਮੂਹਰੇ ਸੂਟ ਆਈ ਜਾਣਗੇ, ਆਪਾਂ ਉਵੇਂ ਉਵੇਂ ਦਿਖਾਈ ਜਾਵਾਂਗੇ ਤੁਹਾਨੂੰ। ਬਾਕੀ ਤੁਸੀਂ ਵੀਡੀਓ ਜ਼ਰੂਰ ਧਿਆਨ ਨਾਲ ਦੇਖ ਲਿਓ। ਲਓ ਜੀ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹਨਾਂ ਦਾ ਸਿਰਫ ਪ੍ਰਾਈਜ਼ ਹੋ ਗਿਆ ਜੀ, ਬਸ ਇਹ ਲਾਸਟ ਆਫਰ ਹੈ ਆਪਣਾ, ਇਸ ਤੋਂ ਬਾਅਦ ਇਹਨਾਂ ਤੇ ਕੋਈ ਆਫਰ ਨਹੀਂ ਹੋਊਗਾ। ਤੇ ਲਓ ਜੀ, ਇਹ ਤੁਹਾਨੂੰ 1550 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਜਿਹੜੇ ਸੂਟ ਨੇ ਜੀ, ਜਿਹੜੇ ਆਪਾਂ ਮਾਰਜਨ ਹੈ ਜਿਹੜਾ ਉਹ ਖਤਮ ਕਰਤਾ, ਕਿਉਂ ਅੱਗੇ ਸੀਜ਼ਨ ਹੈ ਜਿਹੜਾ ਚੇਂਜ ਹੋ ਗਿਆ। ਟੀਸਟਾ ਦੇ ਸੂਟਾਂ ਤੇ ਆਪਾਂ ਨੇ ਆਫਰ ਰੱਖਿਆ ਜੀ, 1550 ਰੁਪਏ ਦਾ ਇਹ ਤੁਹਾਨੂੰ ਸੂਟ ਮਿਲੇਗਾ। ਲਓ ਜੀ, ਦੋ ਸੂਟ ਆ ਗਏ ਇਹਦੇ ਵਿੱਚ। ਇਹਦਾ ਦੂਸਰਾ ਕਲਰ ਆਏਗਾ ਜੀ ਇਸੇ ਦਾ ਡਿਜ਼ਾਈਨ ਰਾਣੀ, ਇਸ ਤਰ੍ਹਾਂ ਦਾ। ਦੇਖੋ, ਬਹੁਤ ਸੋਹਣੇ ਪਿਆਰੇ ਕਲਰ ਨੇ। ਮੇਰੀਆਂ ਭੈਣਾਂ ਸੋਹਣੇ ਸੋਹਣੇ ਸੂਟ ਬੁੱਕ ਕਰ ਲਓ। ਵੈਸੇ ਮੌਸਮ ਚੇਂਜ ਆਪਾਂ ਕਹਿ ਰਹੇ ਹਾਂ ਵੀ ਹੋ ਗਿਆ, ਇੰਡੀਆ ਦੇ ਵਿੱਚ ਨਹੀਂ ਹੋਇਆ। ਇੰਡੀਆ ਦੇ ਵਿੱਚ ਬਹੁਤ ਗਰਮੀ ਪੈ ਰਹੀ ਹੈ। ਜਿਹੜੀ ਆਹ ਅਗਸਤ ਵਾਲੀ ਗਰਮੀ ਹੈ ਤਾਂ ਬਹੁਤ ਭੈੜੀ ਹੈ। ਲਓ ਜੀ, ਆਪਾਂ ਨੂੰ ਤਾਂ ਹਜੇ ਸਤੰਬਰ ਤੱਕ ਸੂਟ ਪਾਉਣੇ ਪੈਣਗੇ ਕਾਟਨ ਦੇ, ਫੇਰ ਕਿਤੇ ਹਿਸਾਬ ਚ ਆਊ ਕੰਮ। ਲਓ ਜੀ, ਦੂਸਰਾ ਪ੍ਰਿੰਟ ਕਲਰ ਆ ਗਿਆ ਇਹਦਾ ਰਾਣੀ, 1550 ਪ੍ਰਾਈਜ਼ ਰਹੂਗਾ ਜੀ। ਹੋਰ ਆਪਾਂ ਇਹਦਾ ਪ੍ਰਿੰਟ ਚੈੱਕ ਕਰ ਲਈਏ ਜਿਹੜਾ ਵੀ ਹੋਏਗਾ। ਵੈਸੇ ਮੈਨੂੰ ਲੱਗਦਾ ਦੋ ਹੀ ਨੇ, ਬਾਕੀ ਸੇਲ ਹੋ ਗਏ। ਇੱਕ ਇਹਦੇ ਵਿੱਚ ਰੈੱਡ ਮਹਿਰੂਨ ਸੀਗੇ, ਬਹੁਤ ਸੋਹਣੇ ਕਲਰ ਆਏ ਸੀ ਇਹਦੇ ਵਿੱਚ। ਲਓ ਜੀ, ਇੱਕ ਆਪਾਂ ਤੁਹਾਨੂੰ ਬਲੈਕ ਕਲਰ ਦਿਖਾਉਣਾ। ਇਹ ਵੀ ਤੁਹਾਨੂੰ ਟੀਸਟਾ ਦੀ ਫੈਬਰਿਕ ਰਹੂਗੀ ਜੀ। ਦੇਖੋ, ਬਹੁਤ ਸੋਹਣਾ ਬਲੈਕ ਹੈ ਇਹ। ਗਰਲਸ ਲੁੱਕ ਕਿਵੇਂ ਮਰਜ਼ੀ ਤੁਸੀਂ ਰੈਡੀ ਕਰਵਾ ਲਓ ਜੀ, ਕੋਈ ਚੱਕਰ ਨਹੀਂ। ਦੇਖੋ, 1550। ਇਹਦਾ ਦੂਸਰਾ ਕਲਰ ਆਏਗਾ ਜੀ ਇਸ ਤਰ੍ਹਾਂ ਦਾ ਲੈਮਨ ਜਿਹਾ। ਸੇਮ ਦਿਖ ਰਹੇ ਨੇ ਵੀਡੀਓ ਦੇ ਵਿੱਚ, ਕਲਰ ਦਾ ਕੋਈ ਫਰਕ ਨਹੀਂ ਹੋਊਗਾ ਜੀ। ਲਓ ਜੀ, ਦੇਖੋ, ਫੈਬਰਿਕ ਜਦੋਂ ਤੁਹਾਡੇ ਕੋਲੇ ਪਹੁੰਚ ਗਈ ਜੀ, ਫੇਰ ਪਤਾ ਲੱਗੂ ਤੁਹਾਨੂੰ। ਇੰਨੀ ਕੁ ਮੁਲਾਇਮ ਫੈਬਰਿਕ ਹੈ, ਬੇਚਿੰਤ ਹੋ ਕੇ ਤੁਸੀਂ ਇਹ ਸੂਟ ਨੇ ਜਿਹੜੇ ਆਪਣੇ ਆਰਡਰ ਕਰ ਸਕਦੇ ਹੋ। ਲਓ ਜੀ, ਇੱਕ ਮੇਰਾ ਖਿਆਲ ਇਹ ਮਸਟਰਡ ਦਾ ਕਲਰ, ਇਹ ਬਲੈਕ ਮਿਲੂਗਾ ਤੁਹਾਨੂੰ। ਲਓ ਜੀ, ਇੱਕ ਬਲੈਕ ਦਾ ਡਿਜ਼ਾਈਨ ਇਹ ਵਾਲਾ, ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ। ਸਾਰਿਆਂ ਦਾ ਪ੍ਰਾਈਜ਼ ਇਹਨਾਂ ਦਾ ਸੇਮ ਹੀ ਰਹੂ, ਜਿਹੜੇ ਉੱਪਰ ਨੀਚੇ ਹੋਣਗੇ ਜੀ ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ। ਦੇਖੋ, ਅਗਲਾ ਕਲਰ ਆ ਗਿਆ ਜੀ ਇਹਦਾ ਪਿਸਤਾ, ਬ੍ਰਾਂਡ ਵਾਸਤੇ ਦਾ ਟੀਸਟਾ ਦਾ ਰਹੂਗਾ। ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਇੱਕ ਸਿੰਗਲ ਕਲਰ ਹੀ ਮਿਲੂਗਾ ਜੀ ਮੇਰਾ ਖਿਆਲ, ਸਿੰਗਲ ਹੀ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਮਹਿੰਦੀ ਕਲਰ, ਟੀਸਟਾ ਬ੍ਰਾਂਡ ਦਾ ਹੀ। ਇਹਦੇ ਵਿੱਚ ਵੀ ਬਹੁਤ ਸੋਹਣੇ ਤਿੰਨ ਚਾਰ ਕਲਰ ਆਏ ਤੇ ਇੱਕ ਬਲੈਕ ਸੀਗਾ, ਇੱਕ ਗਾਜਰੀ ਸੀਗਾ, ਉਹ ਆਪਣੇ ਸੇਲ ਹੋ ਗਏ। ਦੇਖੋ ਕਿੰਨਾ ਸੋਹਣਾ ਪਿਆਰਾ ਪ੍ਰਿੰਟ ਹੈ। ਲਓ ਜੀ, ਲਓ ਜੀ, ਇੱਕ ਜਿਹੜਾ ਆਪਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਮਸਟਰਡ ਦਿਖਾਇਆ ਸੀ, ਉਹਦਾ ਕਲਰ ਇਹ ਆ ਗਿਆ। ਲਓ ਜੀ, ਗਾਜਰੀ ਜਿਹਾ ਕਲਰ ਹੈ, ਬਹੁਤ ਸੋਹਣਾ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੋ ਗਿਆ ਇਹ। ਇਸ ਤੋਂ ਬਾਅਦ ਆਏਗਾ ਜੀ, ਇਹ ਤੋਂ ਬਾਅਦ ਲਾਈਟ ਕਲਰ ਹੈ ਥੋੜਾ ਜਿਹਾ, ਆਪਾਂ ਜਿਹੜੇ ਦੋ ਲਾਈਟ ਨੇ। ਇਸ ਤੋਂ ਬਾਅਦ ਇਹਦਾ ਲਾਈਟ ਕਲਰ ਆ ਗਿਆ, ਦੇਖੋ ਲਾਈਟ ਸਕਾਈ ਜਿਹਾ ਕਲਰ ਹੈ। 1550 ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਦੇਖੋ ਕਿੰਨਾ ਪਿਆਰਾ, ਇਹਦੇ ਵਿੱਚ ਵੀ ਇੱਕੋ ਹੀ ਸਿੰਗਲ ਕਲਰ ਰਹਿ ਗਿਆ। ਇਸ ਤੋਂ ਬਾਅਦ ਇੱਕ ਆ ਗਿਆ ਜੀ ਇਹ ਵਾਲਾ ਸਕਿਨ ਕਲਰ, ਦੇਖੋ ਕਿੰਨਾ ਪਿਆਰਾ ਸਰਦਾਰੀ ਲੁੱਕ ਦਾ, ਬਿਲਕੁਲ ਲਾਈਟ weight ਸ਼ਰਟਾਂ ਨੇ ਜੀ ਇਹ, ਪਤਾ ਵੀ ਨਹੀਂ ਲੱਗਦਾ ਪਾਇਆਂ ਦਾ। ਪੂਰੀ ਜਿਹੜਾ ਟੀਸਟਾ ਜੀ ਪੂਰੀ ਵਧੀਆ ਪਿਓਰ ਬ੍ਰਾਂਡ ਵਾਲੇ ਆਪਣੇ ਕੋਲੇ ਜਿਹੜੇ ਹੈਗੀ ਆ ਫੈਬਰਿਕ ਹੈ। ਦੇਖੋ, ਲਓ ਜੀ, ਇਹਦਾ ਕਿੰਨਾ ਪਿਆਰਾ ਪ੍ਰਿੰਟ ਹੈ, ਦੇਖੋ, ਸੇਮ ਦਿਖ ਰਿਹਾ ਕਲਰ ਇਹ, ਜਿਨ੍ਹਾਂ ਦੀਆਂ ਦਾਦੀਆਂ ਮੰਮੀਆਂ ਵਾਸਤੇ। ਲਓ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ। ਇਹ ਥੋੜਾ ਜਿਹਾ ਜੈਡ ਬਲੈਕ ਨਹੀਂ ਹੈਗਾ, ਹਟ ਕੇ ਬਲੈਕ ਹੈ, ਥੋੜਾ ਜਿਹਾ ਬਰਾਊਨ ਬਲੈਕ ਜਿਹਾ ਦੇਖੋ। ਲਓ ਜੀ, ਸਟੈਂਪ ਤੁਹਾਨੂੰ ਸਾਰੇ ਸੂਟਾਂ ਤੇ ਦਿਖ ਰਹੀ ਹੈ। ਦੇਖੋ, 1550 ਸੂਟ ਦਾ ਪ੍ਰਾਈਸ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ, ਲਓ ਜੀ, ਮਹਿੰਦੀ ਦਾ ਇਹ ਡਿਜ਼ਾਈਨ, ਗਾਜਰੀ ਡਿਜ਼ਾਈਨ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਪ੍ਰਿੰਟ। ਇਹਦਾ ਮਹਿਰੂਨ ਪ੍ਰਿੰਟ ਆਪਣੇ ਕੋਲ 10 ਸੂਟ ਸੀਗੇ, ਉਹ ਸੇਲ ਹੋ ਗਏ। ਜਿਹੜੇ ਮੇਰੇ ਭੈਣਾਂ ਨੂੰ ਚਾਹੀਦੇ ਨੇ ਤਾਂ ਤੁਸੀਂ ਜਲਦੀ ਬੁੱਕ ਕਰ ਲਓ। ਲਓ ਜੀ, ਇੱਕ ਇਹਦਾ ਤੁਹਾਨੂੰ ਸੂਟ ਮਿਲੇਗਾ ਇਹਦਾ ਇਹ ਵਾਲਾ ਬਲੂ ਕਲਰ ਦੇ ਵਿੱਚ। ਦੇਖੋ, ਇਹਦਾ ਵੈਸੇ ਆਪਾਂ ਦੂਜੇ ਸੂਟਾਂ ਦਾ 1550 ਪਾ ਰੱਖਿਆ ਜੀ। ਇਹ ਪ੍ਰਿੰਟ ਥੋੜਾ ਜਿਹਾ ਨਾ ਜਿਹੜੀ ਨਕਲ ਲਾ ਕੇ ਉਹਨਾਂ ਨੇ ਰੇਟ ਖਰਾਬ ਕਰਤਾ। ਇਹ ਤੁਹਾਨੂੰ 1500 ਦੇ ਵਿੱਚ ਪੈ ਜਾਏਗਾ, 50 ਰੁਪਏ ਹੋਰ ਲੈਸ ਆ ਇਹ ਪ੍ਰਿੰਟ ਦੇ ਵਿੱਚ। ਅਸੀਂ ਕੀ ਕਰੀਏ ਜੀ, ਮਜਬੂਰ ਹੋਏ ਪਏ ਹਨਾ। ਲਓ ਜੀ, ਇਹ ਵੀ ਤੁਹਾਨੂੰ ਦੋ ਹੀ ਸੂਟ ਮਿਲਣਗੇ ਬਲੂ ਕਲਰ ਦੇ ਆਪਣੇ। ਇਹ ਮੇਰੇ ਕੋਲ 15 ਸੂਟ ਸੀ, ਸਾਰੇ ਖਤਮ ਹੋ ਗਏ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਲ ਓਵਰ ਸੂਟ ਟੀਸਟਾ ਦੇ। ਲਓ ਜੀ, ਇਹਦਾ ਹੈਗਾ ਇਸ ਤਰ੍ਹਾਂ ਦਾ ਰਾਣੀ ਕਲਰ। ਇਹ ਆਲ ਓਵਰ ਸੂਟ ਹੈ। ਜੇ ਤੁਸੀਂ ਇਹਨੂੰ ਮੈਚਿੰਗ ਕਰਾਉਣਾ ਪਲੇਨ ਸਲਵਾਰ ਨਾਲ ਰਾਣੀ ਕਲਰ ਦੀ ਜਾਂ ਆਫ ਵਾਈਟ ਦੀ, ਉਹ ਵੀ ਲਾ ਸਕਦੇ ਹੋ। ਜੇ ਤੁਸੀਂ ਐਦਾਂ ਹੀ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਦੇਖੋ ਜੀ, ਆਲ ਓਵਰ ਦਾ ਰੇਟ ਥੋੜਾ ਜਿਹਾ ਤੁਹਾਨੂੰ ਵੱਧ ਪਊਗਾ। ਆਲ ਓਵਰ ਤੁਹਾਨੂੰ 1650 ਚ ਪਏਗਾ ਜੀ ਟੀਸਟਾ ਦਾ। ਜੇ ਤੁਸੀਂ ਮੈਚਿੰਗ ਲਾਓਗੇ ਤਾਂ ਤੁਹਾਨੂੰ 1550 ਚ ਪੈ ਜਾਏਗਾ। ਲਓ ਜੀ, ਵੈਸੇ ਤਾਂ ਇਹਦਾ ਆਲ ਓਵਰ ਦਾ ਰੇਟ ਬਹੁਤ ਜ਼ਿਆਦਾ ਸੀਗਾ, ਪਰ ਹੁਣ ਆਪਾਂ ਦੇਖੋ, ਜਦੋਂ ਆਪਾਂ ਆਫਰ ਹੀ ਰੱਖਿਆ ਹੈ ਨਾ, ਫਿਰ ਚੱਜ ਨਾਲ ਹੀ ਰੱਖੀਏ। ਲਓ ਜੀ, ਇਸ ਤੋਂ ਬਾਅਦ ਇਹਦਾ ਅਗਲਾ ਕਲਰ ਆਊਗਾ ਜੀ ਇਸ ਤਰ੍ਹਾਂ ਦਾ। ਦੇਖੋ, ਇਹਦੇ ਵਿੱਚ ਚਾਰ ਪੰਜ ਕਲਰ ਨੇ ਤੁਹਾਨੂੰ ਆਲ ਓਵਰ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਕਿੰਨਾ ਪਿਆਰਾ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ, ਗਰਲਸ ਲੁੱਕ ਕਿਵੇਂ ਮਰਜ਼ੀ। ਕੱਪੜਾ ਹੱਥ 'ਚ ਫੜ ਕੇ ਹੀ ਪਤਾ ਲੱਗ ਜਾਂਦਾ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਏ ਜੀ, ਫਿਰ ਦੇਖਿਓ ਤੁਸੀਂ। ਆਲ ਓਵਰ ਦਾ 1650 ਪ੍ਰਾਈਸ ਰਹੂਗਾ। ਲਓ ਜੀ, ਦੇਖੋ, ਇੱਕ ਆ ਗਿਆ ਪਰਪਲ ਕਲਰ। ਬਹੁਤ ਪਿਆਰੇ ਪ੍ਰਿੰਟ ਨੇ, ਚਾਰ ਪੰਜ ਕੁ ਕਲਰ ਨੇ ਆਲ ਓਵਰ ਦੇ। ਦੇਖੋ ਜੀ, ਇਸ ਤੋਂ ਬਾਅਦ ਆਊਗਾ ਜੀ ਇਸ ਤਰ੍ਹਾਂ ਦਾ ਗ੍ਰੇ ਮਾਊਸ ਜਿਹਾ ਕਲਰ ਹੈ ਇਹ। ਦੇਖੋ, ਇਹ ਵੀ ਟੀਸਟਾ ਦਾ ਆਲ ਓਵਰ ਸੂਟ ਰਹੇਗਾ। ਜਿਹੜੀ ਮੇਰੇ ਭੈਣਾਂ ਮੈਚਿੰਗ ਨਹੀਂ ਪਾਉਂਦੀਆਂ ਤਾਂ ਤੁਸੀਂ ਆਲ ਓਵਰ ਸੂਟ ਪਾ ਲਓ। ਲਓ ਜੀ, ਅਗਲਾ ਆ ਗਿਆ ਇਹਦਾ ਰੈੱਡ ਮਹਿਰੂਨ ਲਾਸਟ, ਬਸ ਮੈਂ ਆਲ ਓਵਰ ਦਾ। ਲਓ ਜੀ, ਰੈੱਡ ਮਹਿਰੂਨ ਟੀਸਟਾ ਦਾ ਰਹੂਗਾ। ਲਓ ਜੀ, ਆਲ ਓਵਰ ਦਾ 1650 ਪ੍ਰਾਈਸ ਆ ਗਿਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਟੀਸਟਾ ਦੇ ਉੱਪਰ ਹਾਈਲਾਈਟ ਕੀਤਾ ਹੋਇਆ। ਇਹਦੀ ਵੀ ਤੁਹਾਨੂੰ ਸਲਵਾਰ ਵੀ ਟੀਸਟਾ ਦੀ ਮਿਲੇਗੀ ਜੀ ਤੇ ਸ਼ਰਟ ਵੀ। ਦੇਖੋ, ਟੀਸਟਾ ਦਾ ਜਿਹੜਾ ਹੈਗਾ ਮਾਰਕਾ ਲੱਗਿਆ ਹੋਇਆ ਤੇ ਸਟੈਂਪ ਲੱਗੀ ਹੋਈ ਹੈ। ਇਹਦੇ ਦਿਖਾ ਦਈਏ ਆਪਾਂ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਉੱਪਰ ਜਿਗ ਜੈਗ ਦਾ ਡਿਜ਼ਾਈਨ ਬਣਿਆ ਹੋਇਆ। ਦੇਖੋ, ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੋਊ ਇਸ ਤਰ੍ਹਾਂ ਘੋਲ ਘਰੇਲੇ ਜੀ। ਇਹਦਾ ਹੈਗਾ ਇਸ ਤਰ੍ਹਾਂ ਦਾ ਪਰਪਲ ਜਾਮਨੀ ਜਿਹਾ ਕਲਰ ਹੈ, ਬਹੁਤ ਸੋਹਣਾ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਇਹਦੇ ਨਾਲ ਸਲਵਾਰ ਰੱਖੀ ਹੋਈ ਹੈ। ਜੇ ਤੁਹਾਨੂੰ ਪਸੰਦ ਹੈ, ਲਓ ਜੀ, ਇਹਦਾ ਰੇਟ ਵੀ ਤੁਹਾਨੂੰ, ਲਓ ਜੀ, ਇਹਦਾ ਰੇਟ ਤੁਹਾਨੂੰ, ਵੈਸੇ ਤਾਂ ਇਹਦਾ ਰੇਟ ਵੱਧ ਸੀਗਾ, ਪਰ ਹੁਣ ਆਪਾਂ ਇੱਕੋ ਹੀ ਰੇਟ ਰੱਖਾਂਗੇ, ਫਿਰ ਉਹ ਭੈਣਾਂ ਕਨਫਿਊਜ਼ਨ ਹੋ ਜਾਂਦੇ ਨੇ। ਇਹਦਾ ਰੇਟ ਵੀ ਤੁਹਾਨੂੰ 1550 ਪਏਗਾ ਜੀ। ਲਓ ਜੀ, ਇਹਦੇ ਵਿੱਚ ਕਲਰ ਮਿਲ ਜਾਣਗੇ, 5 ਤੋਂ 6 ਕਲਰ ਹੋਣਗੇ, ਨਹੀਂ ਪਤਾ ਵੱਧ ਵੀ ਹੋਣ। ਲਓ ਜੀ, ਅਗਲਾ ਆ ਗਿਆ ਇਸ ਤਰ੍ਹਾਂ ਦਾ ਸਰਦਈ ਕਲਰ, ਬਹੁਤ ਪਿਆਰੇ ਕਲਰ ਨੇ। ਇਹਦੇ ਵਿੱਚ ਵੀ ਜਿਗ ਜੈਗ ਦਾ ਡਿਜ਼ਾਈਨ ਬਣਿਆ ਹੋਇਆ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ। ਲਓ ਜੀ, ਬਹੁਤ ਸੋਹਣਾ ਟੀਸਟਾ ਦਾ। ਇਹ ਤੁਸੀਂ ਇਹ ਨਾ ਕਿਹੋ ਵੀ ਹੈ ਨਾ ਜਿਹੜਾ ਜਿਗ ਜੈਗ ਦਾ ਡਿਜ਼ਾਈਨ ਆ ਸਾਡੇ ਇਹ ਚੂਬੂ ਲੜੂਗਾ, ਬਿਲਕੁਲ ਵੀ ਨਹੀਂ। ਲਓ ਜੀ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੋਈ ਨਹੀਂ ਲੜਦਾ ਜੀ ਇਹ। ਦੇਖੋ, ਅਗਲਾ ਕਲਰ ਆਏਗਾ ਜੀ ਇਹਦਾ ਇਸ ਤਰ੍ਹਾਂ ਦਾ ਲੈਮਨ ਕਲਰ, ਕਿੰਨਾ ਪਿਆਰਾ ਲੈਮਨ ਕਲਰ ਹੈ, ਮਿੱਠਾ ਮਿੱਠਾ। ਦੇਖੋ ਜੀ, ਇਸ ਤੋਂ ਬਾਅਦ ਅਗਲਾ ਆ ਗਿਆ ਜੀ, ਤਿੰਨ ਕਲਰ ਆ ਗਏ। ਇਸ ਤੋਂ ਬਾਅਦ ਆ ਗਿਆ ਇਹਦਾ ਇਸ ਤਰ੍ਹਾਂ ਦਾ ਅਨੀਅਨ ਤੋਂ ਥੋੜਾ ਜਿਹਾ ਹਟ ਕੇ ਹੈ, ਪਿੰਕ ਤੋਂ ਜੀ ਤੇ ਵਗ ਗਿਆ। ਲਓ ਜੀ, ਇਸ ਤਰ੍ਹਾਂ ਦਾ ਇਹਦੇ ਵਿੱਚ ਵੀ ਇਹ ਜਿਗ ਜੈਗ ਵਾਲਾ ਡਿਜ਼ਾਈਨ ਰਹੇਗਾ। ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ ਜੀ ਚੀਜ਼, ਇਹ ਨਹੀਂ ਹੈਗਾ ਵੀ ਗਲਤ ਚੀਜ਼ ਭੇਜਾਂਗੇ ਤੁਹਾਡੇ ਕੋਲੇ। ਅਗਲਾ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਮਹਿੰਦੀ ਮਸਟਰਡ ਕਲਰ। ਦੇਖੋ, ਲਾਈਨਿੰਗ ਲਗਾਉਣੀ ਨਾ ਲਗਾਉਣੀ ਤੁਹਾਡੀ ਮਰਜ਼ੀ ਹੈ। ਜਿਹੜੀਆਂ ਭੈਣਾਂ ਨਹੀਂ ਲਾਈਕ ਕਰਦੀਆਂ ਤਾਂ ਨਾ ਲਗਾਇਓ ਜੀ, ਜਿਹੜੀਆਂ ਭੈਣਾਂ ਲਾਈਕ ਕਰਦੀਆਂ ਨੇ ਉਹ ਲਗਾ ਸਕਦੀਆਂ ਨੇ, ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਲੱਗਣੀ ਨਹੀਂ। ਲਓ ਜੀ, ਅਗਲਾ ਆ ਗਿਆ ਇਹਦਾ ਇਸ ਤਰ੍ਹਾਂ ਦਾ ਲਾਈਟ ਸਕਾਈ ਜਿਹਾ, ਕਿੰਨਾ ਸੋਹਣਾ ਕਲਰ ਹੈ, ਖਿੜਮਾ ਖਿੜਮਾ। 1550 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚੂਗਾ ਜੀ ਸੂਟ, ਕੋਈ ਸ਼ਿਪਿੰਗ ਚਾਰਜਸ ਨਹੀਂ। ਇੱਕ ਇਹਦੇ ਵਿੱਚ ਲਾਈਟ ਕਲਰ ਆ ਗਿਆ ਜੀ, ਟੀਸਟਾ ਦਾ ਹੀ ਹੈ ਇਹ ਵੀ। ਸਕਿਨ ਕਲਰ ਦੇਖੋ ਕਿੰਨਾ ਪਿਆਰਾ ਸਕਿਨ ਹੈ, ਬਿਲਕੁਲ ਸਰਦਾਰੀ ਲੁੱਕ ਦਾ। ਦੇਖੋ ਜੀ, ਆ ਪਤਾ ਨਹੀਂ ਕਾਹਦੀ ਸੌਂ ਜੀ ਪੈਣ ਲੱਗ ਰਹੀ। ਲਓ ਜੀ, ਸੂਟਾਂ ਦੀ ਪੈ ਗਈ। ਲਓ ਜੀ, ਕਿੰਨਾ ਸੋਹਣਾ ਪਿਆਰਾ ਸਕਿਨ ਕਲਰ ਹੈ। ਉਧਰੋਂ ਪਤਾ ਨਹੀਂ ਸੂਟਾਂ ਦੀ ਸੌਂ ਜੀ ਪੈ ਰਹੀ ਸੀ ਪਹਿਲਾਂ, ਮੈਨੂੰ ਪਤਾ ਹੀ ਨਹੀਂ ਲੱਗਿਆ। ਦੇਖੋ, ਮਿੱਠੇ ਮਿੱਠੇ ਇਹਦੇ ਵਿੱਚ ਬਰੀਕ ਬਰੀਕ ਪ੍ਰਿੰਟ ਹੈ, ਕਿੰਨਾ ਸੋਹਣਾ। 1550। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਮੈਚਿੰਗ ਇਹ ਰਹਿ ਗਿਆ ਜੀ। ਲਓ ਜੀ, ਇਹ ਬਿਨਾਂ ਜਿਗ ਜੈਗ ਦੇ ਡਿਜ਼ਾਈਨ ਤੋਂ ਪਲੇਨ ਹੈ, ਇਹ ਵੀ ਟੀਸਟਾ ਦਾ ਹੀ ਰਹੇਗਾ। ਇਹਦਾ ਹੈਗਾ ਮਾਊਸ ਕਲਰ ਜੀ, ਦੇਖੋ। ਲਓ ਜੀ, ਇਹਦਾ ਮਾਊਸ ਕਲਰ ਹੈ, ਇਹ ਵੀ ਤੁਹਾਨੂੰ 1550 ਦੇ ਵਿੱਚ ਪਏਗਾ ਟੀਸਟਾ ਦਾ। ਜਿਹੜੀ ਚੀਜ਼ ਆਪਾਂ ਵੀਡੀਓ ਦੇ ਵਿੱਚ ਦੱਸਤੀ ਜੀ, ਬ੍ਰਾਂਡ ਦੱਸਤਾ, ਉਹੀ ਹੋਊਗਾ। ਇੱਕ ਆਪਣੇ ਕੋਲ ਦੋ ਕਲਰ ਇਹ ਨੇ ਜੀ, ਇਹ ਥੋੜਾ ਸਿੰਥੈਟਿਕ 'ਚ ਨੇ, ਇਹਨਾਂ ਦੀ ਲਾਈਨਿੰਗ ਲੱਗੂਗੀ ਜੀ ਸ਼ਰਟਾਂ ਤੇ। ਲਓ ਜੀ, ਦੇਖੋ ਕਿੰਨਾ ਪਿਆਰਾ ਕਲਰ ਹੈ। ਇਹ ਬਲੈਕ ਪ੍ਰਿੰਟ ਆ ਗਿਆ ਜੀ, ਇਹ ਵਾਈਨ ਪ੍ਰਿੰਟ ਆ ਗਿਆ। ਇਹ ਵੀ ਟੀਸਟਾ ਦਾ ਰਹੂਗਾ ਸਾਰਾ, ਬਹੁਤ ਸੋਹਣਾ। ਅੱਗੇ ਆਪਣੇ ਚਾਹੇ ਤੁਸੀਂ ਸਦਾ ਬਹਾਰ ਆਈਟਮ ਹੈ ਜੀ ਇਹ। ਇਹਨੂੰ ਚਾਹੇ ਤੁਸੀਂ ਗਰਮੀ ਪਾਓ, ਸਰਦੀ ਪਾਓ, ਸਾਰੇ ਉਹਦੇ ਵਿੱਚ ਪਊਗਾ। ਵਾਈਨ ਕਲਰ ਦੀ ਸਲਵਾਰ ਰਹੇਗੀ ਜੀ ਇਹਦੇ ਨਾਲ, ਇਸ ਤਰ੍ਹਾਂ ਵਾਈਨ। ਦੇਖੋ, ਇਹ ਵੀ ਟੀਸਟਾ ਦਾ ਜੀ, ਜੇ ਤੁਹਾਨੂੰ ਪਸੰਦ ਹੈ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1850, ਇਹਦਾ ਫਰਕ ਹੈ ਜੀ। ਮਹਿਰੂਨ ਕਲਰ ਮਿਲੂਗਾ ਜੀ। ਲਓ ਜੀ, ਦੇਖੋ, ਜੇ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੈ। ਇਹਨਾਂ ਸੂਟਾਂ ਦਾ ਜਿਗ ਜੈਗ ਵਾਲਿਆਂ ਦਾ 1550, 1650 ਰਹੇਗਾ ਜੀ। ਆਲ ਓਵਰ ਦਾ ਵੀ 1650 ਰਹੇਗਾ, ਬਾਕੀ 1550 ਹੈ। ਜਿਹੜੇ ਆਪਾਂ ਨਾਲ ਨਾਲ ਰੇਟ ਦੱਸੇ ਨੇ, ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਓ ਜੀ। ਚਲੋ ਜੀ, ਮੈਂ ਤੁਹਾਨੂੰ ਜਿੰਨੇ ਵੀ ਆਪਣੇ ਕੋਲੇ ਟੀਸਟਾ ਦੇ ਬ੍ਰਾਂਡਸ, ਚਲੋ ਜੀ, ਜਿੰਨੇ ਵੀ ਆਪਣੇ ਕੋਲੇ ਟੀਸਟਾ ਦੇ ਸੂਟ ਸੀਗੇ ਪ੍ਰਿੰਟ, ਸਾਰੇ ਅੱਜ ਵਾਲੀ ਵੀਡੀਓ ਦੇ ਵਿੱਚ ਪਾ ਦਿੱਤੇ ਨੇ। ਫਿਰ ਭੈਣਾਂ ਕਹਿੰਦੀਆਂ ਨੇ ਇਹਦਾ ਕਲਰ ਜੀ, ਇਹਦਾ ਕਲਰ, ਇਹਦੀ ਪਿਕ ਸੈਂਡ ਕਰ ਦਿਓ। ਕੋਈ ਵੀ ਇਸ ਤੋਂ ਬਾਅਦ ਹੁਣ ਆਪਣੇ ਕੋਲੇ ਟੀਸਟਾ ਦਾ ਸੂਟ ਨਹੀਂ ਹੈਗਾ। ਜਲਦੀ ਜਲਦੀ ਮੇਰੀਆਂ ਭੈਣਾਂ ਸੋਹਣੇ ਸੋਹਣੇ ਸੂਟਾਂ ਨੂੰ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸਾਰੇ ਸੂਟ ਆਪਣੇ ਇਹ ਆਫਰ ਦੇ ਵਿੱਚ ਰੱਖੇ ਹੋਏ ਨੇ। ਇਹ ਟੀਸਟਾ ਤੇ ਲਾਸਟ ਆਫਰ ਹੈ ਜੀ, ਇਸ ਤੋਂ ਬਾਅਦ ਕੋਈ ਆਫਰ ਨਹੀਂ ਹੋਏਗਾ। ਇਸ ਤੋਂ ਬਾਅਦ ਤਾਂ ਹੁਣ ਫਿਰ ਆਪਾਂ ਸਿੰਥੈਟਿਕ ਫੈਬਰਿਕ ਸ਼ੁਰੂ ਕਰਾਂਗੇ, ਕਿ ਮੌਸਮ ਚੇਂਜ ਹੁੰਦਾ ਜਾਂਦਾ। ਜੇ ਹੁਣ ਤੋਂ ਰੈਡੀ ਕਰਨ ਲੱਗਾਂਗੇ ਜੀ ਤਾਂ 2 ਮਹੀਨਿਆਂ ਤੱਕ, ਉਦੋਂ ਤੱਕ ਸੂਟ ਰੈਡੀ ਹੋਣਗੇ ਉਹਨਾਂ ਦੇ, ਹਨਾ, ਵਰਕ ਵਗੈਰਾ ਵਾਲੇ। ਤੇ ਫਿਰ ਇਹਨਾਂ ਨੂੰ ਆਪਾਂ ਸਾਂਭ ਕੇ ਰੱਖ ਦਾਂਗੇ ਅਗਲੀ ਗਰਮੀ ਸਹੀ। ਦੇਖੋ, ਹੁਣ ਤੁਸੀਂ ਆਫਰ ਦਾ ਲਾਹਾ ਨਹੀਂ ਲੈ ਰਹੇ, ਫਿਰ ਅਗਲੀ ਗਰਮੀ ਤੁਸੀਂ ਫੁੱਲ ਰੇਟਾਂ ਤੇ ਲੈਂਦੇ ਹੋ, ਹਨਾ। ਇਸ ਕਰਕੇ ਰਿਕਵੈਸਟ ਹੈ ਜੀ, ਤੁਸੀਂ ਹੁਣੀ ਇਹਨਾਂ ਦਾ ਜਿਹੜਾ ਹੈਗਾ ਆਪਣੇ ਸੂਟ ਬੁੱਕ ਕਰਕੇ ਰੱਖ ਲਓ, ਫਿਰ ਨਾ ਸੇਮ ਕਲਰ ਮਿਲਦੇ ਨੇ। ਦੇਖੋ, ਮੈਨੂੰ ਪਿਛਲੇ ਸਾਲ ਤੋਂ ਵੀ 1.5 ਸਾਲ ਦੇ ਸੂਟਾਂ ਦੇ ਸਕਰੀਨਸ਼ਾਟ ਆ ਰਹੇ ਨੇ ਵੀ ਸਾਨੂੰ ਆਹ ਸੂਟ ਚਾਹੀਦਾ, ਸਾਨੂੰ ਆਹ ਸੂਟ ਚਾਹੀਦਾ, ਫਿਰ ਉਹ ਮਿਲਦਾ ਨਹੀਂ ਜੀ ਬਿਲਕੁਲ, ਕਿਉਂ ਨਵੇਂ ਨਵੇਂ ਡਿਜ਼ਾਈਨ ਆਈ ਜਾਂਦੇ ਰਹਿੰਦੇ ਨੇ। ਇਸ ਕਰਕੇ ਹੁਣ ਤੁਸੀਂ ਆਪਣੇ ਜਲਦੀ ਜਲਦੀ ਸੂਟ ਬੁੱਕ ਕਰ ਲਓ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।